ਜਿਹੜੇ ਗੁਰੂ ਨੂੰ ਰੋਜ਼ ਸਿਮਰਦਾ ਹੈ, ਜਿਹੜੇ ਗੁਰੂ ਨੂੰ ਰੋਜ਼ ਧਿਆਉਣਾ ਹੈ, ਰੋਜ਼ ਪੜ੍ਹਦਾ ਹੈ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਐ, ਸਾਹਿਬ ਜੀ ਨੂੰ ਸਿਮਰਦਾ ਹੈ, ਯਾਦ ਕਰਦਾ ਹੈ, ਉਹਨਾਂ ਦੀ ਬਾਣੀ ਨੂੰ ਪੜ੍ਹਦਾ ਹੈ। ਹਜ਼ੂਰ ਕਹਿੰਦੇ ਉਹਦੇ ਘਰ ਦੇ ਵਿੱਚ 9 ਨਿਧੀਆਂ 18 ਸਿੱਧੀਆਂ ਦੀ ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਐਡੇ ਧਨੀ ਨੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੇਗ ਦੇ ਵੀ ਧਨੀ ਨੇ, ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲੇ ਨੇ, ਵੈਰਾਗੀ ਤੇ ਤਿਆਗੀ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ। ਲੱਖੀ ਸਾਹਿਬ ਵਣਜਾਰਾ ਕਹਿੰਦਾ, ਉਹ ਮਨਾ, ਤੇਰੇ ਗੁਰੂ ਨੂੰ ਸ਼ਹੀਦ ਕੀਤਾ ਗਿਆ ਹੈ, ਤੇਰੇ ਗੁਰੂ ਦਾ ਧੜ, ਤੇਰੇ ਗੁਰੂ ਦਾ ਸੀਸ ਲਾਵਾਰਸ ਰੁਲਣ ਵਾਸਤੇ ਛੱਡਿਆ ਗਿਆ ਹੈ। ਜੇਕਰ ਤੇਰੇ ਗੁਰੂ ਦਾ ਧੜ ਇਦਾਂ ਹੀ ਰੁਲਦਾ ਰਿਹਾ, ਫਿਰ ਤੇਰੇ ਤੇ ਲੱਖ ਲੱਖ ਦੀ ਲਾਹਨਤ ਹੈ ਗੁਰੂ ਦਾ ਸਿੱਖ ਕਹਾਉਣ ਤੇ। ਭਾਵੇਂ ਗੁਰੂ ਦੇ ਧੜ ਦਾ ਸੰਸਕਾਰ ਕਰਨ ਵਾਸਤੇ ਤੈਨੂੰ ਜਿੰਨਾ ਮਰਜ਼ੀ ਹਰਜਾਨਾ ਭਰਨਾ ਪਵੇ, ਸ਼ਹੀਦ ਹੋਣਾ ਪੈ ਜੇ, ਪਰਿਵਾਰ ਬੱਚੇ ਸ਼ਹੀਦ ਕਰਾਉਣੇ ਪੈ ਜਾਣ, ਕੋਈ ਗੱਲ ਨਹੀਂ ਹੈ, ਪਰ ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਧੜ ਤੈਂ ਰੁਲਣ ਨਹੀਂ ਦੇਣਾ। ਲਓ ਜੀ, ਆਪਣੇ ਰੂੰ ਵਾਲੇ ਗੱਡੇ ਲੈ ਕੇ ਗਿਆ, ਬੜੀ ਫੁਰਤੀ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਨੂੰ ਗੱਡੇ ਦੇ ਵਿੱਚ, ਰੂੰ ਦੇ ਵਿੱਚ ਲਪੇਟ ਕੇ ਰੱਖਿਆ। ਗੁਰੂ ਦੀ ਐਸੀ ਕਲਾ, ਐਸੀ ਖੇਡ ਵਰਤੀ ਹੈ ਕਿ ਉਸ ਵਕਤ ਹਵਾ ਨਾ ਜਿਹੜੀ ਇੰਨੀ ਜ਼ੋਰ ਦੇ ਨਾਲ ਚੱਲਦੀ ਹੈ, ਇੰਨਾ ਘੱਟਾ, ਮਿੱਟੀ ਘੱਟਾ ਉੱਡ ਰਿਹਾ ਹੈ ਕਿ ਲੋਕਾਂ ਦੀਆਂ ਅੱਖਾਂ ਮਿਚ ਗਈਆਂ। ਆਖੋ ਸਤਨਾਮ। ਪਹਿਰੇਦਾਰਾਂ ਦੀਆਂ ਅੱਖਾਂ ਮਿਚ ਗਈਆਂ, ਅੱਖਾਂ ਤੇ ਹੱਥ ਰੱਖ ਲਏ। ਕਿਤੇ ਗੌਰ ਕਰਿਓ, ਜਦੋਂ ਹਨੇਰੀ ਚੱਲਦੀ ਆ ਨਾ, ਮਿੱਟੀ ਘੱਟਾ ਉੱਡਦਾ, ਅਸੀਂ ਅੱਖਾਂ ਤੇ ਹੱਥ ਰੱਖ ਲੈਂਦੇ ਆ ਵੀ ਕਿਤੇ ਅੱਖਾਂ 'ਚ ਨਾ ਪੈ ਜੇ ਕੋਈ ਰੋੜੀ। ਇਦਾਂ ਦਾ ਮਾਹੌਲ ਬਣਿਆ ਵਾ। ਇਸ ਮਾਹੌਲ ਦਾ, ਇਸ ਹਨੇਰੀ ਦਾ ਫਾਇਦਾ ਚੁੱਕਦਿਆਂ ਲੱਖੀ ਸਾਹਿਬ ਵਣਜਾਰੇ ਨੇ ਗੁਰੂ ਸਾਹਿਬ ਜੀ ਦੇ।